ਤਰਨ ਤਾਲ ਕੋਲ ਉਹ ਦਿলো ਤਨਵਾਦ ਕਰਨੀ ਹੈ ਜੱਜ ਪ੍ਰੇਮ ਕੁਮਾਰ ਜੀ ਦਾ ਕਿ ਜਿਨ੍ਹਾਂ ਨੇ ਮੇਰੇ ਹੱਕ ਚ ਫੈਸਲਾ ਸੁਣਾਇਆ ਤੇ ਦੋਸ਼ੀਆਂ ਨੂੰ ਜਿਹੜੀ ਐ ਸਜ਼ਾ ਸੁਣਾਈ ਆ ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਆਪਣੇ ਐਡਵੋਕੇਟ ਤਮਨ ਜੀ ਦਾ ਜਿਨ੍ਹਾਂ ਨੇ ਖਲੋ ਕੇ ਨਾਲ ਮੈਨੂੰ ਇਨਸਾਫ ਦਿਵਾਇਆ ਵਾ ਕਿੰਨਾ ਸਮਾਂ ਇਹ ਕੇਸਿਆਂ ਲੱਗਾ ਤੇ ਕਿੰਨਾ ਸੰਘਰਸ਼ ਕੀਤਾ ਮੈਨੂੰ 12 ਸਾਲ ਲੱਗ ਗਿਆ ਇਸ ਹੱਕ ਲੈ ਲੱਗਿਆ ਤੇ ਬਹੁਤ ਜ਼ਿਆਦਾ ਲੰਬਾ ਸੰਘਰਸ਼ ਸੀ ਲੜਿਆ ਜਿਸ ਵਿੱਚ ਕਈ ਔਕੜਾਂ ਆਈਆਂ ਕਿ ਸਾਨੂੰ ਜਾਨੋਂ ਮਾਰਨ ਦੀਆਂ ਵੀ ਤਾਂ ਹੁੰਦੀਆਂ ਤੇ ਐਪੋਸ਼ੀਸਾਂ ਵੀ ਕੀਤੀਆਂ ਗਈਆਂ ਸਿੱਧੇ ਤੌਰ ਤੇ ਸਾਨੂੰ ਫੋਨ ਕਾਲਾਂ ਵੀ ਕੀਤੀਆਂ ਗਈਆਂ ਕਿ ਰਾਜੀਨਾਵਾ ਕਰ ਲੋ ਜਾਂ ਕੇਸ ਵਾਪਸ ਲਓ ਤੇ ਬਹੁਤ ਜ਼ਿਆਦਾ ਹਰਾਸਮੈਂਟ ਵੀ ਕੀਤਾ ਗਿਆ ਮੈਨੂੰ ਮੇਰੇ ਪਰਿਵਾਰ ਨੂੰ ਮੇਰੇ ਹਸਬੰਦ ਨੂੰ ਮੇਰੇ ਬੱਚਿਆਂ ਤੱਕ ਨੂੰ ਇਹਨਾਂ ਨਹੀਂ ਛੱਡਿਆ ਬਹੁਤ ਸਾਨੂੰ ਹਰ ਜਿਹੜਾ ਇਹਨਾਂ ਨੇ ਤਕਲੀਫਾਂ ਦਿੱਤੀਆਂ ਜਿਹੜੀਆਂ ਤਕਲੀਫਾਂ ਮੈਂ ਅੱਜ ਗਿਣਕੇ ਨਹੀਂ ਦੱਸ ਸਕਦੀ ਮੈਂ ਬੋਲ ਕੇ ਨਹੀਂ ਦੱਸ ਸਕਦੀ ਕਿ ਇਹਨਾਂ 12 ਸਾਲਾਂ ਦੇ ਵਿੱਚ ਮੈਂ ਕੀ ਕੀ ਸਹਾਰਿਆ ਕਦੀ ਇਹਨਾਂ ਵੱਲੋਂ ਕੋਈ ਮਾਫੀ ਮੰਗਣ ਦਾ ਰਹਿ ਬੈ ਕੇ ਰਾਜੀ ਨਾਮੀ ਦੀ ਗੱਲ ਵੀ ਹੋਈ ਜਾਂ ਨਹੀਂ ਨਹੀਂ ਬਿਲਕੁਲ ਨਹੀਂ ਇਹਨਾਂ ਵੱਲੋਂ ਸਿਰਫ ਧਮਕੀਆਂ ਹੀ ਆਉਂਦੀਆਂ ਰਹੀਆਂ ਤਾਂ ਮੈਨੂੰ ਚੁੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਈ ਵਾਰ ਸਾਡੇ ਤੇ ਹਮਲਾ ਕੀਤਾ ਤੇ ਜਾਨ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਨਾ ਇਹਨਾਂ ਤਾਂ ਇਹਨਾਂ ਕਦੀ ਸਾਡੇ ਤੋਂ ਮਾਫੀ ਮੰਗੀ ਆ ਤੇ ਨਾ ਹੀ ਇਹਨਾਂ ਦੇ ਪਰਿਵਾਰ ਚੋਂ ਕਦੀ ਕੋਈ ਇਹਨੇ ਆ ਕੇ ਸਾਡੇ ਨਾਲ ਗੱਲ ਕੀਤੀ ਵੀ ਅਸੀਂ ਅਸੀਂ ਆਪਣਾ ਜਿਹੜਾ ਦੋਸ਼ ਆ ਉਹ ਕਬੂਲ ਕਰਦੇ ਆ ਤੇ ਤੁਸੀਂ ਰਾਜ਼ੀ ਨਾਵਾ ਕਰ ਲਓ